ਸਤਿ ਸ਼੍ਰੀ ਅਕਾਲ ਜੀ, SadeAala Radio ਤੇ ਸਾਰਿਆਂ ਦਾ ਸਵਾਗਤ ਹੈ। ਅਸੀਂ ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ ਹਾਜ਼ਰ ਹੋ ਗਏ ਹਾਂ। ਮੈਂ ਹਾਂ ਹਰਮਨਪ੍ਰੀਤ ਕੌਰ ਤੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਉਹਨਾਂ ਤੋਂ ਜਾਣਾਂਗੇ ਦੇਸ਼ ਦੁਨੀਆ ਦਾ ਤੇ Punjab ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬਹੁਤ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ Bharat ਦੀ ਸਰਕਾਰ ਦੇ ਬਾਰੇ 'ਚ। ਜਿਹੜਾ ਪੇਚ ਫਸਿਆ ਸੀ ਉਹ ਪੇਚ ਨਿਕਲਿਆ ਕਿ ਨਹੀਂ? ਖਬਰਾਂ ਇਹ ਆ ਰਹੀਆਂ ਨੇ ਕਿ ਪ੍ਰਧਾਨ ਮੰਤਰੀ ਜਿਹੜੇ ਸਾਬਕਾ ਹੁਣ ਤਾਂ ਕਵਾਂਗੇ ਆਪਾਂ ਨਰਿੰਦਰ MODI, ਉਹਨਾਂ ਨੂੰ ਐਨਡੀਏ ਦਾ ਨੇਤਾ ਚੁਣਿਆ ਗਿਆ ਤੇ 8 ਨੂੰ ਦੁਬਾਰਾ ਸਹੁੰ ਚੁੱਕ ਸਕਦੇ ਨੇ।
ਬਿਲਕੁਲ ਜੀ, ਪਹਿਲੀ ਗੱਲ ਤਾਂ ਇਹ ਆ ਵੀ ਸਾਡੇ ਦੇਸ਼ ਦੇ ਜਾਂ ਦੁਨੀਆ ਦੇ ਵਿੱਚ ਵਸਦੇ ਲੋਕਾਂ ਦੇ ਵਿੱਚੋਂ ਸ਼ਾਇਦ ਵੱਡੀ ਗਿਣਤੀ ਨੂੰ ਨਾ ਪਤਾ ਹੋਵੇ ਕਿ ਲੰਘੇ ਕੱਲ੍ਹ Bharat ਦੇ ਪ੍ਰਧਾਨ ਮੰਤਰੀ ਨੇ ਆਪਣੇ ਅਹੁਦੇ ਤੋਂ ਅਸਤੀਫਾ ਦਿੱਤਾ। ਹੁਣ ਉਹ ਸਾਬਕਾ ਪ੍ਰਧਾਨ ਮੰਤਰੀ ਹਨ, ਮੌਜੂਦਾ ਨਹੀਂ। ਉਹਨਾਂ ਨੇ ਅਸਤੀਫਾ ਸੌਂਪਿਆ ਹੈਗਾ ਜੀ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੂੰ ਤੇ ਰਾਸ਼ਟਰਪਤੀ ਨੇ ਉਹਨਾਂ ਦਾ ਅਸਤੀਫਾ ਮਨਜ਼ੂਰ ਕਰ ਲਿਆ ਤੇ ਲੋਕ ਸਭਾ ਭੰਗ ਹੋ ਗਈ ਆ ਤੇ ਹੁਣ ਕੋਈ ਵੀ ਕੇਂਦਰੀ ਮੰਤਰੀ ਨਹੀਂ ਆ ਤੇ ਹੁਣ ਸਾਰੇ ਇਹ ਮੈਂਬਰ ਪਾਰਲੀਮੈਂਟ ਆ 543 ਜਾਣੇ ਤੇ ਹੁਣ ਕੋਈ ਵੀ ਪ੍ਰਧਾਨ ਮੰਤਰੀ ਨਹੀਂ ਆ, ਕੋਈ ਵੀ ਗ੍ਰਹਿ ਮੰਤਰੀ ਨਹੀਂ ਆ। ਸੋ ਫਿਲਹਾਲ ਜਿਹੜੀ ਲੋਕ ਸਭਾ ਉਹ ਭੰਗ ਕੀਤੀ ਗਈ ਆ। ਸੋ ਲੰਘੇ ਕੱਲ੍ਹ ਐਨਡੀਏ ਦੀ ਮੀਟਿੰਗ ਹੋਈ ਆ ਵੱਖ-ਵੱਖ ਨੇਤਾਵਾਂ ਦੀ। ਜਿੰਨੀ ਕੁ ਮੈਨੂੰ ਜਾਣਕਾਰੀ ਮਿਲੀ ਆ, ਕਹਿੰਦੇ ਵੀ 16 ਪਾਰਟੀਆਂ ਦੇ 21 ਵੱਡੇ ਨੇਤਾ ਉੱਥੇ ਪਹੁੰਚੇ ਆ ਤੇ ਉਹ PM house ਦੇ ਵਿੱਚ ਮੀਟਿੰਗ ਹੋਈ ਆ। ਇਸ ਮੀਟਿੰਗ ਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਆਗੂਆਂ ਨੇ ਪ੍ਰਧਾਨ ਮੰਤਰੀ ਨੂੰ ਆਪਣਾ ਨੇਤਾ ਚੁਣ ਲਿਆ ਤੇ ਕਹਿੰਦੇ ਆ ਵੀ ਉਸ ਤੋਂ ਬਾਅਦ ਹੁਣ ਗੱਲਬਾਤ ਇਹ ਚੱਲ ਪਈ ਹੈ ਜੀ ਕਿ ਕਿਹੜੀ ਪਾਰਟੀ ਨੂੰ ਕਿੰਨੇ ਜਿਹੜੇ ਆ ਉਹ ਕੈਬਨਿਟ ਮੰਤਰੀ ਦੇਣੇ ਆ। ਕਿਉਂਕਿ ਹੁਣ ਦੇਖੋ, ਅੱਗੇ ਤਾਂ ਗੱਲ ਸੀਗੀ ਵੀ 303 ਸੀਟਾਂ ਮਿਲੀਆਂ ਸੀ ਇਕੱਲੀ ਬੀਜੇਪੀ ਨੂੰ 2019 ਦੇ ਵਿੱਚ, ਇਕੱਲਿਆਂ ਕੋਲੇ ਬਹੁਮਤ ਸੀ। ਐਤਕੀ ਉਹਨਾਂ ਦੇ ਕੋਲੇ ਬਹੁਮਤ ਹੈ ਨਹੀਂਗਾ ਤੇ ਐਤਕੀ ਜਿਹੜੀਆਂ ਜਿਹੜੀਆਂ ਪਾਰਟੀਆਂ ਸਹਿਯੋਗ ਦੇ ਰਹੀਆਂ ਉਹ ਮੂੰਹ ਪਾੜ ਕੇ ਚੀਜ਼ ਮੰਗ ਰਹੀਆਂ। ਜਿਵੇਂ ਹੁਣ ਨਤੀਸ਼ ਕੁਮਾਰ ਨੇ ਇਹ ਗੱਲ ਕਹੀ ਆ, ਕਹਿੰਦੇ ਵੀ ਸਾਥ ਤੁਹਾਡੇ ਨਾਲ ਪੱਕਾ ਹੈਗਾ ਪਰ ਸਾਡੇ 3 ਕੈਬਨਿਟ ਮੰਤਰੀ ਹੋਣਗੇ, ਉਹਦੇ ਵਿੱਚ ਜੇਲ੍ਹਾਂ ਵਾਲਾ ਵਿਭਾਗ ਵੀ ਸਾਡੇ ਕੋਲ ਹੋਊਗਾ। ਉਧਰ ਕਹਿੰਦੇ ਜੀ ਕਿ ਚਿਰਾਗ ਪਾਸਵਾਨ ਨੇ ਕਹਿਤਾ ਵੀ 2 ਕੈਬਨਿਟ ਸਾਡੇ ਹੋਣਗੇ ਮੰਤਰੀ। ਉਧਰ ਏਕਨਾਥ ਸ਼ਿੰਦੇ ਨੇ ਕਹਿਤਾ ਵੀ ਕੈਬਨਿਟ ਮੰਤਰੀ 2 ਸਾਡੇ ਚਾਹੀਦੇ ਆ। ਇੱਕ ਪਾਰਟੀ ਨੇ ਤਾਂ ਇਹ ਵੀ ਗੱਲ ਕਹਿਤੀ, ਕਹਿੰਦੇ ਵੀ ਨਾਲ ਆ ਤੁਹਾਡੇ ਹਮੇਸ਼ਾ ਖੜੇ ਪਰ ਸਪੀਕਰ ਸਾਡਾ ਹੋਊਗਾ। ਕਿਸੇ ਨੇ ਕੁਛ ਕਹਿਤਾ, ਕਿਸੇ ਨੇ ਕੁਛ ਕਹਿਤਾ। ਮਤਲਬ ਇਹ ਆ ਵੀ ਅੱਗੇ ਤਾਂ ਬੀਜੇਪੀ ਕਹਿੰਦੀ ਹੁੰਦੀ ਸੀ ਵੀ ਭਾਈ ਰੂੰਗੇ ਝੁੰਗੇ ਵਾਂਗੂ ਵੀ ਭਾਈ ਚਲੋ ਆਹ ਤੁਹਾਨੂੰ ਦੇ ਦਿਆਂਗੇ, ਇੰਨਾ ਕੁਛ ਤੁਹਾਨੂੰ ਦੇ ਦਿਆਂਗੇ। ਪਰ ਐਤਕੀ ਵਿਰੋਧੀ ਪਾਰਟੀਆਂ, ਕਿਉਂਕਿ ਵਿਰੋਧੀ ਰਹੀਆਂ ਹੁਣ ਤੱਕ ਤਾਂ ਕਈ, ਪਰ ਜਿਹੜੀਆਂ ਐਨਡੀਏ ਗੱਠਜੋੜ ਵਿਚਲੀਆਂ ਪਾਰਟੀਆਂ ਉਹ ਇਹ ਗੱਲ ਕਹਿਣਗੀਆਂ ਵੀ ਐਤਕੀ ਅਸੀਂ ਆਪਦੀ ਮਰਜ਼ੀ ਮੁਤਾਬਕ ਵਿਭਾਗ ਲੈਣੇ ਆ ਤੇ ਮਰਜ਼ੀ ਦੇ ਮੁਤਾਬਕ ਹੀ ਅਸੀਂ ਆਪਦੇ ਮੰਤਰੀ ਲੈਣੇ ਆ, ਵੀ ਭਾਈ ਸਾਡੇ ਇੰਨੇ ਮੰਤਰੀ ਚਾਹੀਦੇ ਆ। ਸੋ ਇਸ ਤਰੀਕੇ ਦੇ ਨਾਲ ਐਤਕੀ ਹਾਲਾਤ ਕਾਫੀ ਬਦਲੇ ਆ। ਪਰ ਉਹਦਾ ਜਾਣਕਾਰੀ ਇਹ ਮਿਲੀ ਆ ਵੀ ਭਾਈ 7 ਤਰੀਕ ਨੂੰ ਸਾਰਿਆਂ ਨੇ ਮਿਲ ਕੇ ਤੇ ਸਰਕਾਰ ਬਣਾਉਣ ਦੇ ਲਈ ਦਾਅਵਾ ਪੇਸ਼ ਕਰਨਾ ਤੇ 8 ਤਰੀਕ ਨੂੰ ਹੋ ਸਕਦਾ ਵੀ ਭਾਈ ਨਰਿੰਦਰ MODI ਮੁੜ ਕੇ ਪ੍ਰਧਾਨ ਮੰਤਰੀ ਅਹੁਦੇ ਦੀ ਸਹੁੰ ਚੁੱਕ ਲੈਣ। ਸੋ ਇਸ ਤਰੀਕੇ ਦੇ ਨਾਲ ਵੇਰਵੇ ਮਿਲੇ ਆ। ਸੋ ਵੇਹਨੇ ਕੀ ਬਣਦਾ, ਪਰ ਗੱਲ ਇਹ ਜੀ ਕਿ ਹੁਣ ਵੱਖ-ਵੱਖ ਸਿਆਸੀ ਪਾਰਟੀਆਂ ਆਪਣੀ ਇੱਛਾ ਦੇ ਮੁਤਾਬਕ ਚਾਹੁੰਦੀਆਂ ਵੀ ਸਾਨੂੰ ਆਹ ਨਹੀਂ ਭਾਈ ਆਹ ਚਾਹੀਦਾ।
ਸਾਨੂੰ ਭਾਈ ਐਤਕੀ ਆਹ ਗੱਲ ਨਹੀਂ, ਐਤਕੀ ਸਾਨੂੰ ਆਹ ਗੱਲ ਚਾਹੀਦੀ ਆ। ਸੋ ਬੀਜੇਪੀ ਨੂੰ ਮੰਨਣਾ ਵੀ ਪੈਣਾ, ਕਿਉਂਕਿ ਬੀਜੇਪੀ ਦੇ ਕੋਲੇ ਇਕੱਲੀ ਕੋਲੇ ਬਹੁਮਤ ਹੈ ਨਹੀਂ, ਤੇ ਬੀਜੇਪੀ ਹੈ ਜਿਹੜੀ ਉਹ ਵੱਖ-ਵੱਖ ਐਨਡੀਏ ਗੱਠਜੋੜ ਦੀਆਂ ਪਾਰਟੀਆਂ ਨੂੰ ਨਾਰਾਜ਼ ਨਹੀਂ ਕਰ ਸਕਦੀ। ਨਿਤੀਸ਼ ਕੁਮਾਰ ਤੇ ਚੰਦਰ ਬਾਬੂ ਨਾਇਡੂ ਦੀ ਚੜ੍ਹਤ ਆ, ਜੇਕਰ ਇਹ ਦੋਵੇਂ ਧਿਰਾਂ ਬੀਜੇਪੀ ਤੋਂ ਦੂਰੀ ਬਣਾ ਲੈਂਦੀਆਂ ਤੇ ਫਿਰ ਭਾਈ ਉਹ India ਗੱਠਜੋੜ ਦੇ ਵੱਲ ਸਰਕਾਰ ਬਣ ਸਕਦੀ ਹੈ। ਸੋ ਇਹ ਹੈ ਜੀ ਕਿ ਬੀਜੇਪੀ ਆਪਣੇ ਨਾਲ ਦੇ ਸਾਥੀਆਂ ਨੂੰ ਸੰਭਾਲੀ ਰੱਖਣ ਦੇ ਲਈ ਤੇ ਐਤਕੀ ਹਰ ਤਰ੍ਹਾਂ ਦੀ ਗੱਲ ਮੰਨਣ ਨੂੰ ਮਜਬੂਰ ਆ ਜੀ।
ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ ਕਿ ਐਤਕੀ ਹਰ ਗੱਲ ਮੰਨਣੀ ਪਊਗੀ, ਪਰ ਉਧਰ ਜੇ ਅਰਵਿੰਦ ਕੇਜਰੀਵਾਲ ਹੋਰਾਂ ਦੀ ਹੁਣ ਆਪਾਂ ਗੱਲ ਕਰੀਏ ਤਾਂ ਉਹਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ 19 ਤਰੀਕ ਤੱਕ ਵਾਧਾ ਕਰ ਦਿੱਤਾ ਗਿਆ ਜੀ।
ਬਿਲਕੁਲ ਜੀ ਬਿਲਕੁਲ, ਇਹ ਨਾ ਅਸਲ ਦੇ ਵਿੱਚ ਅਰਵਿੰਦ ਕੇਜਰੀਵਾਲ ਵਾਸਤੇ ਦੂਹਰਾ ਤੀਹਰਾ ਝਟਕਾ, ਕਿਉਂਕਿ ਉਹਨਾਂ ਨੂੰ ਇਸ ਗੱਲ ਦੀ ਆਸ ਸੀ ਵੀ ਐਤਕੀ ਸਾਡੀ ਗੱਲ ਬਣ ਜਾਣੀ ਆ। ਉਹ ਤਾਂ ਹਰ ਥਾਂ ਤੇ ਇਹ ਗੱਲ ਕਹਿੰਦੇ ਹੁੰਦੇ ਸੀ ਕਿ Bharat ਮੇਂ India ਗੱਠਜੋੜ ਕੀ ਸਰਕਾਰ ਬਣੇਗੀ ਔਰ ਉਸਮੇਂ ਸਬਸੇ ਬੜੀ ਪਾਰਟੀ ਹਮ ਹੋਂਗੇ ਔਰ ਉਸਮੇਂ ਸਬਸੇ ਬੜੀ ਭਾਈਵਾਲੀ ਹਮਾਰੀ ਹੋਗੀ। ਪਰ ਇਹਨਾਂ ਨੂੰ ਤਾਂ ਪੂਰੇ Bharat 'ਚ ਮਿਲ ਗਈਆਂ 3 ਸੀਟਾਂ, ਤੇ ਉਹ 3 ਸੀਟਾਂ ਵੀ ਇਕੱਲੇ Punjab ਦੇ ਵਿੱਚ ਹੀ ਆ, ਤੇ ਇਹਨਾਂ ਨੂੰ ਕੱਖ ਮਿਲਿਆ ਹੀ ਨਹੀਂ, ਨਾ ਦਿੱਲੀ ਦੇ ਵਿੱਚੋਂ ਮਿਲਿਆ, ਨਾ ਗੋਆ 'ਚੋਂ, ਨਾ ਗੁਜਰਾਤ 'ਚੋਂ, ਕਿਤੇ ਵੀ ਨਹੀਂ ਮਿਲਿਆ। ਸੋ ਜਿਹੜੀ ਆਮ ਆਦਮੀ ਪਾਰਟੀ ਆ ਉਹਦਾ ਬਹੁਤ ਘਟਾਅ ਹੋਇਆ। ਆਮ ਆਦਮੀ ਪਾਰਟੀ ਦੀਆਂ ਨੀਤੀਆਂ ਨੂੰ ਲੋਕਾਂ ਨੇ ਪਸੰਦ ਨਹੀਂ ਕੀਤਾ। ਵੈਸੇ ਦਿੱਲੀ ਦੇ ਵਿੱਚ ਨਾਲੇ ਮੁਫਤ ਦਾ ਪਾਣੀ ਵੀ ਮਿਲਦਾ, ਨਾਲੇ ਮੁਫਤ ਦੀ ਬਿਜਲੀ ਵੀ ਮਿਲਦੀ ਹੈ, ਪਰ ਇਹਨਾਂ ਨੂੰ ਕੋਈ MP ਨਹੀਂ ਮਿਲਦਾ ਉੱਥੇ। ਕਮਾਲ ਦੀ ਗੱਲ ਇਹ ਬਣ ਗਈ ਆ। ਤੇ ਉਸ ਤੋਂ ਅਗਲੀ ਗੱਲ ਇਹ ਆ ਵੀ ਅਰਵਿੰਦ ਕੇਜਰੀਵਾਲ ਹੁਣ ਜਦੋਂ ਤਿਹਾੜ ਜੇਲ੍ਹ ਦੇ ਵਿੱਚ ਬੈਠੇ ਆ ਤਾਂ ਉਹਨਾਂ ਨੂੰ ਲੰਮਾ ਸਮਾਂ ਇੱਥੇ ਜੇਲ੍ਹ ਦੇ ਵਿੱਚ ਰਹਿਣਾ ਪੈ ਸਕਦਾ। ਲੰਘੇ ਕੱਲ੍ਹ ਮਾਣਯੋਗ ਅਦਾਲਤ ਦੇ ਵਿੱਚ ਇਹਨਾਂ ਦੇ ਕੇਸ ਦੀ ਸੁਣਵਾਈ ਹੋਈ ਆ ਤੇ ਕਹਿੰਦੇ ਆ ਵੀ ਉਸ ਤੋਂ ਬਾਅਦ 19 ਜੂਨ ਤੱਕ ਇਹਨਾਂ ਦੀ ਨਿਆਂਇਕ ਹਿਰਾਸਤ ਦੇ ਵਿੱਚ ਵਾਧਾ ਕਰ ਦਿੱਤਾ ਗਿਆ। ਹੁਣ 19 ਜੂਨ ਨੂੰ ਜਦੋਂ ਸੁਣਵਾਈ ਹੋਊਗੀ ਤੇ ਫਿਰ ਉਸ ਤੋਂ ਬਾਅਦ ਕੀ ਫੈਸਲਾ ਕਰੂਗੀ ਅਦਾਲਤ ਤੇ ਸਮਾਂ ਦੱਸੂਗਾ। ਪਰ ਲੰਘੇ ਕੱਲ੍ਹ ਜਿਹੜੀ ਇਹਨਾਂ ਨੇ ਅੰਤਰਿਮ ਜ਼ਮਾਨਤ ਦੀ ਅਰਜ਼ੀ ਲਾਈ ਸੀ ਉਹ ਵੀ ਰੱਦ ਕਰ ਦਿੱਤੀ ਗਈ ਹੈ। ਪਰ ਅਦਾਲਤ ਨੇ ਗੱਲ ਕਹੀ ਹੈ ਕਿ ਕੇਜਰੀਵਾਲ ਦਾ ਮੈਡੀਕਲ ਚੈੱਕਅਪ ਕਰਾਇਆ ਜਾਵੇ ਤਾਂ ਜੋ ਇਹਨਾਂ ਦੀ ਸਿਹਤ ਦੇ ਵਿੱਚ ਕੋਈ ਵਿਗਾੜ ਜੇਕਰ ਹੋਵੇ ਤਾਂ ਉਹ ਵੇਲੇ ਸਿਰ ਪਤਾ ਲੱਗ ਜੇ। ਤੇ ਈਡੀ ਨੇ ਕੱਲ੍ਹ ਇਹ ਗੱਲ ਕਹੀ ਹੈ ਵੀ ਕੇਜਰੀਵਾਲ ਹੋਰੀ ਜਾਣਬੁੱਝ ਕੇ ਡਰਾਮਾ ਕਰਦੇ ਆ, ਮੇਰੀ ਸਿਹਤ ਨਹੀਂ ਠੀਕ, ਮੇਰੇ ਵਾਸ਼ਰੂਮ ਦੇ ਵਿੱਚ ਕੀਟੋਨ ਦੀ ਸਮੱਸਿਆ, ਇਹ ਬੜੀ ਖਤਰਨਾਕ ਬਿਮਾਰੀ ਹੁੰਦੀ ਆ, ਮੈਨੂੰ ਸ਼ੂਗਰ ਲੈਵਲ ਮੇਰਾ ਬਹੁਤ ਹੋ ਗਿਆ। ਉਹ ਕਹਿੰਦੇ ਵੀ ਜੇਕਰ ਇੰਨੀਆਂ ਗੰਭੀਰ ਬਿਮਾਰੀਆਂ ਹੋਣ ਤੇ ਫਿਰ ਇਹ 21 ਦਿਨ ਪ੍ਰਚਾਰ ਕਿਵੇਂ ਕਰਦੇ ਰਹੇ, ਇਹਦੇ ਬਾਰੇ ਦੱਸਣ ਜੀ।
ਜੀ ਬਿਲਕੁਲ ਟਹਿਣਾ ਸਾਹਿਬ, ਪਰ ਉੱਧਰ ਖਬਰ ਇਹ ਵੀ ਆ ਰਹੀ ਕਿ ਜੇਕਰ ਅਕਾਲੀ ਭਾਜਪਾ ਗੱਠਜੋੜ ਹੁੰਦਾ ਤਾਂ 5 ਸੀਟਾਂ ਹੋਰ ਜਿੱਤ ਸਕਦੇ ਸੀ ਇਹ ਜੀ, ਉਹ ਕਿਹੜੀਆਂ ਸੀਟਾਂ ਨੇ?
ਦੇਖੋ, ਜੇਕਰ ਹੁੰਦਾ ਨਾ, ਇਹਦੇ ਵਿੱਚ ਜੇਕਰ ਆ ਗਿਆ ਵੀ ਭਾਈ ਜੇ ਕਿਤੇ ਇਵੇਂ ਹੁੰਦਾ, ਪਰ ਹੁਣ ਤਾਂ ਵੇਲਾ ਨਿਕਲ ਗਿਆ, ਹੁਣ ਤਾਂ ਉਹ ਸਾਰੀ ਗੱਲ ਖਤਮ ਹੋ ਗਈ ਆ। ਪਰ ਜੇਕਰ ਹੁੰਦਾ ਤਾਂ ਇਹਦਾ ਨੈਗੇਟਿਵ ਵੀ ਬਹੁਤ ਪ੍ਰਭਾਵ ਜਾ ਸਕਦਾ ਸੀਗਾ, ਕਿਉਂਕਿ ਹੋ ਸਕਦਾ ਵੀ ਅਕਾਲੀ ਦਲ ਦੇ ਕੋਲੇ ਜਿਹੜੀ ਇੱਕ ਸੀਟ ਆ ਉਹ ਵੀ ਨਾ ਇੱਕ ਮਿਲਦੀ, ਤੇ ਲੋਕ ਇਹ ਗੱਲ ਕਹਿੰਦੇ ਵੀ ਤੁਸੀਂ ਡਰਾਮਾ ਕਰਦੇ ਹੋ, ਤੁਸੀਂ ਕਦੇ ਕੁਛ ਕਹਿ ਦਿੰਦੇ, ਕਦੇ ਕੁਛ ਕਹਿ ਦਿੰਦੇ ਆ, ਸਾਨੂੰ ਨਹੀਂ ਤੁਹਾਡੀਆਂ ਗੱਲਾਂ ਮਨਜ਼ੂਰ। ਕਿਉਂਕਿ ਅਕਾਲੀਆਂ ਨੇ ਬੀਜੇਪੀ ਨਾਲੋਂ ਨਾਤਾ ਕਿਉਂ ਤੋੜਿਆ ਸੀ? ਕਿਸਾਨ ਅੰਦੋਲਨ ਕਰਕੇ।
ਤੇ ਕਿਸਾਨ ਇਸ ਵੇਲੇ ਵੀ ਸੜਕਾਂ ਦੇ ਉੱਤੇ ਬੈਠੇ ਆ, ਤੇ ਜੇਕਰ ਅਕਾਲੀ ਬੀਜੇਪੀ ਦੇ ਨਾਲ ਫੇਰ ਇਕੱਠੇ ਹੋ ਜਾਂਦੇ ਤਾਂ ਲੋਕਾਂ ਨੇ ਸ਼ਾਇਦ ਇਹ ਸੋਚਦੇ ਵੀ ਭਾਈ ਇਹਨਾਂ ਦਾ ਬਿਲਕੁਲ ਹੀ ਮੰਜੀ ਮੂਧੀ ਮਾਰ ਦਿਓ, ਜਿਹੜੀਆਂ ਥੋੜੀਆਂ ਬਹੁਤੀਆਂ ਮਾੜੀ ਮੋਟੀ ਪ੍ਰਾਪਤੀ ਮਿਲੀ ਆ ਵੀ ਭਾਈ ਉਹ ਵੀ ਨਹੀਂ ਅਸੀਂ ਤੁਹਾਨੂੰ ਦੇਣੀ, ਸ਼ਾਇਦ ਲੋਕ ਇਹ ਸੋਚ ਲੈਂਦੇ। ਪਰ ਜਿਵੇਂ ਕਿ ਹੁਣ ਜਾਣਕਾਰੀ ਆ ਰਹੀ ਆ, ਉਹ ਇਹ ਦੱਸਦੀ ਆ ਕਿ ਇਸ ਵਕਤ ਬਹੁਤ ਵੱਡੀ ਜਾਣਕਾਰੀ ਆ ਵੀ ਜੇ ਕਿਤੇ ਇਕੱਠੇ ਹੋਏ ਹੁੰਦੇ ਤਾਂ ਵੋਟਾਂ ਦੇ ਹਿਸਾਬ ਤੇ ਕਹਿੰਦੇ ਆ ਵੀ ਜਿਵੇਂ ਜੇਕਰ ਦੋਵਾਂ ਧਿਰਾਂ ਦੀਆਂ ਵੋਟਾਂ ਦਾ ਜੋੜ ਲਾ ਲਈਏ ਤੇ ਫਿਰ ਇਹ ਜੇਤੂ ਬੰਦੇ ਤੋਂ ਵੱਧ ਵੋਟਾਂ ਲੈ ਜਾਂਦੇ। ਜਿਵੇਂ ਕਿ ਉਦਾਹਰਨ ਦੇ ਤੌਰ ਦੇ ਉੱਤੇ ਲੁਧਿਆਣੇ ਦੇ ਵਿੱਚ ਰਾਜਾ ਵੜਿੰਗ ਜਿੱਤੇ ਆ, ਰਾਜਾ ਵੜਿੰਗ ਨੂੰ ਜਿੰਨੀਆਂ ਵੋਟਾਂ ਪਈਆਂ ਤੇ ਜੇਕਰ ਅਕਾਲੀ ਦਲ ਤੇ ਬੀਜੇਪੀ ਗੱਠਜੋੜ ਹੁੰਦਾ ਤੇ ਇਹਨਾਂ ਦੋਵਾਂ ਦੀਆਂ ਵੋਟਾਂ ਨੂੰ ਆਪਾਂ ਜੋੜ ਲਾ ਲਈਏ ਵੀ ਜਿੰਨੀਆਂ ਉੱਥੇ ਬੀਜੇਪੀ ਰਵਨੀਤ ਬਿੱਟੂ ਨੂੰ ਪਈਆਂ, ਜਿੰਨੀਆਂ ਉੱਥੇ ਲੁਧਿਆਣੇ ਦੇ ਵਿੱਚ ਅਕਾਲੀ ਉਮੀਦਵਾਰ ਰਣਜੀਤ ਸਿੰਘ ਢਿੱਲੋਂ ਨੂੰ ਪਈਆਂ, ਇਹਨਾਂ ਦੋਵਾਂ ਦੀਆਂ ਵੋਟਾਂ ਦਾ ਜੋੜ ਰਾਜਾ ਵੜਿੰਗ ਦੀਆਂ ਵੋਟਾਂ ਤੋਂ ਵੱਧ ਜਾਂਦਾ। ਮਤਲਬ ਇਹ ਜੀ ਕਿ ਫਿਰ ਬਿੱਟੂ MP ਹੋਣਾ ਸੀਗਾ, ਫਿਰ ਰਾਜਾ ਵੜਿੰਗ ਨਹੀਂ ਸੀ ਹੋਣਾ ਜੇ ਕਿਤੇ ਗੱਠਜੋੜ ਹੋਇਆ ਹੁੰਦਾ। ਇਵੇਂ ਹੀ ਡਾਕਟਰ ਗਾਂਧੀ ਹੈ ਜਿਹੜੇ ਉਹ ਪਟਿਆਲੇ ਤੋਂ ਜਿੱਤੇ ਆ, ਪਰ ਉਹਨਾਂ ਨੇ ਜਿੰਨੀਆਂ ਵੋਟਾਂ ਤੇ ਜਿੱਤ ਹਾਸਲ ਪ੍ਰਾਪਤ ਕੀਤੀ ਆ ਉਹਦੇ ਨਾਲੋਂ ਵੋਟਾਂ ਵੱਧ ਜਾਣੀਆਂ ਸੀਗੀਆਂ ਜੇਕਰ ਉੱਥੇ ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ ਹੁੰਦਾ। ਜੇਕਰ NK Sharma ਤੇ ਪ੍ਰਨੀਤ ਕੌਰ ਦੀਆਂ ਵੋਟਾਂ ਦਾ ਜੋੜ ਲਾ ਲਈਏ ਤਾਂ ਡਾਕਟਰ ਗਾਂਧੀ ਦੀਆਂ ਕੁੱਲ ਵੋਟਾਂ ਤੋਂ ਗਿਣਤੀ ਵੱਧ ਜਾਂਦੀ ਹੈ, ਇਸ ਕਰਕੇ ਪ੍ਰਨੀਤ ਕੌਰ ਨੇ ਬਣ ਜਾਣਾ ਸੀ ਉੱਥੇ MP। ਇਵੇਂ ਹੀ amritsar ਦੇ ਵਿੱਚ ਆ, ਇਵੇਂ ਹੀ ਫਿਰੋਜ਼ਪੁਰ ਦੇ ਵਿੱਚ ਆ। ਤੇ ਜੇਕਰ ਕਿਤੇ ਇਕੱਠੇ ਹੋਏ ਹੁੰਦੇ ਤਾਂ ਜਿੰਨੀਆਂ ਵੋਟਾਂ ਦੇ ਫਰਕ ਨਾਲ ਹਰਸਿਮਰਤ ਕੌਰ ਬਾਦਲ ਬਠਿੰਡੇ ਜਿੱਤੇ ਆ, ਉਹਨਾਂ ਨੇ ਬਹੁਤ ਵੱਡੀ ਲੀਡ ਹਾਸਲ ਕਰ ਲੈਣੀ ਸੀ, ਕਿਉਂਕਿ ਬੀਜੇਪੀ ਦੀ ਵੋਟ ਵੀ ਇਹਨਾਂ ਨੂੰ ਪੈ ਜਾਣੀ ਸੀ, ਕਿਉਂਕਿ 1 ਲੱਖ ਤੋਂ ਵੱਧ ਵੋਟ ਤਾਂ ਪਰਮਪਾਲ ਕੌਰ ਹੀ ਲੈ ਗਏ ਆ। ਸੋ ਇਹ ਲੱਗ ਰਿਹਾ ਜਿਵੇਂ ਗਿਣਤੀਆਂ ਮਿਣਤੀਆਂ ਹੁੰਦੀਆਂ ਵੀ ਜੇ ਕਿਤੇ ਇਉਂ ਹੁੰਦਾ ਤਾਂ ਸ਼ਾਇਦ ਇਉਂ ਹੋ ਜਾਂਦਾ, ਜੇ ਕਿਤੇ ਇਉਂ ਹੁੰਦਾ ਤਾਂ ਸ਼ਾਇਦ ਇਉਂ ਹੋ ਜਾਂਦਾ। ਹੋ ਤਾਂ ਜ਼ਿੰਦਗੀ ਦੇ ਵਿੱਚ ਕੁਝ ਵੀ ਸਕਦਾ, ਹੋ ਸਕਦਾ ਵੀ ਭਾਈ ਅਕਾਲੀ ਦਲ ਨੂੰ ਇੱਕ ਵੀ ਸੀਟ ਨਾ ਮਿਲਦੀ, ਹੋ ਸਕਦਾ ਦੋਵੇਂ ਧਿਰਾਂ ਦਾ ਹੀ ਬੁਰਾ ਹਾਲ ਹੋ ਜਾਂਦਾ ਵੀ ਭਾਈ ਇਹ ਤਾਂ ਡਰਾਮੇ ਕਰਦੇ ਆ। ਪਰ ਹੁਣ ਰਾਜਨੀਤਿਕ ਮਾਹਰ ਇਹ ਗੱਲ ਕਹਿੰਦੇ ਆ ਵੀ ਭਵਿੱਖ ਦੇ ਵਿੱਚ ਬੀਜੇਪੀ ਨੂੰ ਸੋਚ ਕੇ ਚੱਲਣਾ ਪਊਗਾ ਤੇ ਅਕਾਲੀ ਦਲ ਨੂੰ ਵੀ। ਕਈ ਲੋਕ ਤਾਂ ਇਹ ਵੀ ਗੱਲ ਕਹਿੰਦੇ ਆ ਕਿ ਬੀਜੇਪੀ ਇੱਕ ਨਵੀਂ ਖੇਡ ਖੇਡ ਰਹੀ ਆ, ਉਹਦੇ ਵੱਲੋਂ ਇੱਕ ਨਵੀਂ ਪੰਥਕ ਲਹਿਰ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਆਉਂਦੇ ਸਮੇਂ ਦੇ ਵਿੱਚ ਅੰਮ੍ਰਿਤਪਾਲ ਸਿੰਘ, ਸਰਬਜੀਤ ਸਿੰਘ ਤੇ ਕੁਝ ਕੁ ਹੋਰ ਲੋਕਾਂ ਨੂੰ ਨਾਲ ਲੈ ਕੇ ਉਹ ਇੱਕ ਨਵੀਂ ਪਾਰਟੀ ਬਣਵਾਉਣਗੇ, ਹੋ ਸਕਦਾ 27 ਤੱਕ ਉਹਦੇ ਨਾਲ ਗੱਠਜੋੜ ਕਰ ਲੈਣ ਉਹ। ਸੋ ਇੱਦਾਂ ਦੀਆਂ ਕਈ ਤਰ੍ਹਾਂ ਦੀਆਂ ਚਰਚਾਵਾਂ ਦਾ ਬਾਜ਼ਾਰ ਗਰਮ ਹੈ ਜੀ।
ਜੀ ਟਹਿਣਾ ਸਾਹਿਬ, ਆਮ ਆਦਮੀ ਪਾਰਟੀ ਦਾ ਗ੍ਰਾਫ ਤਾਂ ਬਹੁਤ ਜ਼ਿਆਦਾ ਥੱਲੇ ਆਇਆ ਜਾਪਦਾ, ਕਿਉਂਕਿ Punjab ਦੇ ਵਿੱਚ ਜੇਕਰ ਵਿਧਾਨ ਸਭਾ ਹਲਕਿਆਂ ਦੀ ਆਪਾਂ ਗੱਲ ਕਰੀਏ ਤਾਂ 34 ਵਿਧਾਨ ਸਭਾ ਸੀਟਾਂ ਵੀ ਗਵਾਈਆਂ ਨੇ ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਉਹਨਾਂ ਨੇ।
ਬਿਲਕੁਲ ਜੀ ਬਿਲਕੁਲ। ਅਸਲ ਦੇ ਵਿੱਚ ਨਾ Punjab ਦੇ ਲੋਕਾਂ ਨੇ ਇਹ ਗੱਲ ਸਾਬਤ ਕਰਤੀ ਹੈ ਵੀ ਹੁਣ ਸਾਨੂੰ ਕੱਲੀਆਂ ਗੱਲਾਂ ਨਹੀਂ ਚਾਹੀਦੀਆਂ ਤੇ ਸਾਨੂੰ ਮਸ਼ਹੂਰੀਆਂ ਨਹੀਂ ਚਾਹੀਦੀਆਂ ਕੱਲੀਆਂ, ਹੁਣ ਸਾਡੇ ਲਈ ਕੰਮ ਕਰਕੇ ਦਿਖਾਓ, ਸਾਨੂੰ ਤੁਹਾਡੇ ਵੱਲੋਂ ਕੰਮ ਕੀਤਾ ਚਾਹੀਦਾ। ਕਿਉਂਕਿ ਦੇਖੋ ਹੁਣ ਤੱਕ ਤਾਂ ਸਾਲ ਡੇਢ ਸਾਲ ਤਾਂ ਸੋਹਣਾ ਇਉਂ ਨਿਕਲ ਗਿਆ ਵੀ ਭਾਈ ਉਹਦੇ ਤੇ ਤਵਾ ਲੱਗ ਗਿਆ, ਉਹਨੂੰ ਠੋਕਤਾ, ਉਹਨੂੰ ਵਿਜੀਲੈਂਸ ਫੜ ਕੇ ਲੈ ਗਈ, ਉਹਨੂੰ ਅੰਦਰ ਕਰਤਾ, ਉਹਦੇ ਬਾਰੇ ਟਵੀਟ ਕਰਤਾ, ਉਹਦੇ ਬਾਰੇ ਕਿੱਕਲੀ ਸੁਣਾਤੀ, ਆਪਦੇ ਮੰਤਰੀ ਨੂੰ ਕੁਛ ਕਹਿਤਾ। ਆਹ ਗੱਲਾਂ ਟ੍ਰੈਂਡਿੰਗ ਦੇ ਵਿੱਚ ਰੱਖਣ ਦੇ ਲਈ ਬਹੁਤ ਵਧੀਆ ਸੀ।
ਪਰ ਹੁਣ ਇਹ ਲੋਕ ਗੱਲ ਕਹਿੰਦੇ ਵੀ ਇਹ ਗੱਲਾਂ ਖਤਮ ਹੋ ਗਈਆਂ, ਹੁਣ ਸਾਨੂੰ ਤੁਹਾਡੀ ਇਹੋ ਜਿਹੀ ਗੱਲ ਨਹੀਂ ਚਾਹੀਦੀ, ਹੁਣ ਤੁਸੀਂ ਬੋਲੋ ਨਾ ਬੋਲੋ ਸਾਨੂੰ ਕੰਮ ਕਰਕੇ ਦਿਖਾਓ। ਐਤਕੀ ਦੇ ਨਤੀਜਿਆਂ ਨੇ ਇਹ ਗੱਲ ਸਾਬਤ ਕਰਤੀ ਆ। ਤੁਸੀਂ ਦੇਖੋ ਵੀ ਜਦੋਂ ਪਹਿਲੀ ਵਾਰ 2014 ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਲੜੀਆਂ ਸੀ ਆਮ ਆਦਮੀ ਪਾਰਟੀ ਨੇ, ਉਦੋਂ 4 ਸੀਟਾਂ ਮਿਲੀਆਂ ਸੀ। ਜਦੋਂ 19 ਦੇ ਵਿੱਚ ਲੜੀਆਂ ਉਦੋਂ 1 ਸੀਟ ਮਿਲੀ ਸੀ ਭਗਵੰਤ ਮਾਨ ਵਾਲੀ। ਜਦੋਂ ਹੁਣ ਲੜੀਆਂ 2024 ਦੇ ਵਿੱਚ ਉਦੋਂ 3 ਸੀਟਾਂ ਮਿਲੀਆਂ, ਯਾਨੀ ਕਿ 4 ਤੋਂ 5 ਨਹੀਂ ਹੋਈ, 4 ਤੋਂ 1 ਤੇ 3 ਇੱਥੋਂ ਤੱਕ ਰਹਿ ਗਈ ਆ। ਸੋ ਆਮ ਆਦਮੀ ਪਾਰਟੀ ਦੇ ਸਭ ਤੋਂ ਵੱਡੀ ਗੱਲ ਇਹ ਜੀ ਕਿ ਇਹਨਾਂ ਦੇ ਵਿਧਾਇਕ ਆ ਜਿਹੜੇ ਤੇ ਇਹਨਾਂ ਦੇ ਜਿਹੜੇ ਹੈਗੇ ਜੀ ਮੰਤਰੀ, ਉਹਨਾਂ ਨੂੰ ਫ੍ਰੀ ਹੈਂਡ ਕੰਮ ਕਰਨ ਦੀ ਆਗਿਆ ਹੈ ਨਹੀਂ ਗੀ। ਉਹ ਇਸ ਵੇਲੇ ਆਪਦੇ ਲੋਕਾਂ ਦੇ ਵਿੱਚ ਵਿਚਰਨ ਤੋਂ ਤੇ ਲੋਕਾਂ ਦੀ ਕਸਵੱਟੀ ਤੇ ਖਰੇ ਉਤਰਨ ਤੋਂ ਪਰੇ ਰਹਿ ਗਏ ਆ, ਕਿਉਂਕਿ ਉਹ ਗੱਲ ਕਹਿੰਦੇ ਵੀ ਸਾਨੂੰ ਲੋਕ ਕਹਿੰਦੇ ਵੀ ਸਾਡਾ ਮਸਲਾ ਹੱਲ ਕਰੋ, ਅਸੀਂ ਮਸਲਾ ਕਿਵੇਂ ਹੱਲ ਕਰੀਏ, ਸਾਡੇ ਤਾਂ ਪੁੱਛਗਿੱਛ ਕੋਈ ਨਹੀਂ ਗੀ। ਸੋ ਇਹ ਉਹ ਗੱਲਾਂ ਜਿਹਦੇ ਕਰਕੇ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਬਹੁਤਾ ਕੁਝ ਪੈ ਨਹੀਂ ਰਿਹਾ। ਤੇ ਅਗਲੀ ਗੱਲ ਇਹ ਹੈ ਵੀ ਆਮ ਆਦਮੀ ਪਾਰਟੀ ਨੂੰ ਅਸਲ ਤਾਂ ਹੁਣ ਪਤਾ ਲੱਗਣਾ ਵੀ ਭਾਈ ਕੀ ਬਣਦਾ ਤੇ ਕੀ ਨਹੀਂ, ਕਿਉਂਕਿ ਤੁਸੀਂ ਦੇਖਿਓ ਵੀ ਆਹ ਹੁਣ 4 ਕੁ ਮਹੀਨਿਆਂ ਬਾਅਦ Punjab ਦੇ 5 ਵਿਧਾਨ ਸਭਾ ਹਲਕੇ ਜਿਹੜੇ ਖਾਲੀ ਹੋਏ ਆ, ਇਹਨਾਂ ਦੇ ਵਿੱਚ ਵੋਟਾਂ ਪੈਣੀਆਂ। ਰਾਜੇ ਵੜਿੰਗ ਵਾਲੀ ਸੀਟ ਖਾਲੀ ਹੋ ਗਈ ਆ, ਸੁਖਜਿੰਦਰ ਸਿੰਘ ਰੰਧਾਵਾ ਵਾਲੀ ਖਾਲੀ ਹੋ ਗਈ ਆ, ਰਾਜਕੁਮਾਰ ਚੱਬੇਵਾਲ ਵਾਲੀ ਖਾਲੀ ਹੋ ਗਈ ਆ, ਮੀਤ ਹੇਰ ਵਾਲੀ ਖਾਲੀ ਹੋ ਗਈ ਆ, ਸ਼ੀਤਲ ਅੰਗੁਰਾਲ ਵਾਲੀ ਖਾਲੀ ਹੋ ਗਈ ਆ। ਇਹਨਾਂ ਥਾਵਾਂ ਦੇ ਉੱਤੇ ਹੁਣ ਆਮ ਆਦਮੀ ਪਾਰਟੀ ਤੇ ਕੀ ਕਰੂਗੀ ਤੇ ਕਿਵੇਂ ਇਹ 5 ਸੀਟਾਂ ਜਿੱਤੂਗੀ, ਇਹਨਾਂ ਪੰਜਾਂ ਦੇ ਵਿੱਚੋਂ ਜਾਂ ਕਿੰਨੀਆਂ ਜਿੱਤੂਗੀ, ਇਹ ਵੀ ਇੱਕ ਬਹੁਤ ਵੱਡੀ ਚੁਣੌਤੀ ਵਾਲੀ ਗੱਲ ਹੈ। ਇੱਕ ਮੈਨੂੰ ਜਾਣਕਾਰੀ ਮਿਲੀ ਜੀ ਕਿ ਬਹੁਤ ਜਲਦ ਕੁਝ ਕੁ ਦਿਨਾਂ ਦੇ ਵਿੱਚ ਹੀ Punjab ਦੇ ਮੰਤਰੀ ਮੰਡਲ ਦੇ ਵਿੱਚ ਵੱਡੀ ਤਬਦੀਲੀ ਹੋਣ ਜਾ ਰਹੀ ਹੈ, ਕਿਉਂਕਿ ਮੀਤ ਹੇਰ ਦੇ ਵਿਭਾਗ ਹੋਰਾਂ ਨੂੰ ਦੇਣੇ ਪੈਣੇ ਆ। ਮੀਤ ਹੇਰ ਤਾਂ ਲੋਕ ਸਭਾ ਦਾ ਮੈਂਬਰ ਬਣ ਗਿਆ ਤੇ ਮੀਤ ਹੇਰ ਦੇ ਵਿਭਾਗ ਵੀ ਵੰਡਣੇ ਆ, ਤੇ Punjab ਦੇ ਵਿੱਚ ਜਿਹੜੇ ਮੰਤਰੀਆਂ ਦੀ ਪਰਫਾਰਮੈਂਸ ਚੰਗੀ ਨਹੀਂ ਆ ਤੇ ਉਹਨਾਂ ਦੇ ਕੋਲੋਂ ਵੀ ਛੁੱਟੀ ਕਰਕੇ ਉਹਨਾਂ ਦੀ ਤੇ ਵਿਭਾਗ ਵਾਪਸ ਲੈਣੇ ਆ। ਕਈ ਮੰਤਰੀਆਂ ਦੇ ਪੋਰਟਫੋਲੀਓ ਦੇ ਵਿੱਚ ਤਬਦੀਲੀ ਕੀਤੀ ਜਾਣੀ ਆ। ਸੋ ਇਸ ਤਰੀਕੇ ਦੇ ਵੇਰਵੇ ਸਾਹਮਣੇ ਆ ਰਹੇ ਆ। ਬਾਕੀ ਕਹਿੰਦੇ ਵੀ Punjab ਦੇ ਮੁੱਖ ਮੰਤਰੀ ਦੀ ਟੈਨਸ਼ਨ ਵਧੀ ਹੋਈ ਆ ਵੀ ਭਾਈ ਮੈਂ ਲੋਕਾਂ ਦੀ ਕਸਵੱਟੀ ਦੇ ਉੱਤੇ ਖਰੇ ਕਿਵੇਂ ਉਤਰਨਾ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਸੋ ਜਿਹੜੀਆਂ ਇਹ ਜ਼ਿਮਨੀ ਚੋਣਾਂ ਨੇ, ਕਹਿ ਸਕਦੇ ਹਾਂ ਆਮ ਆਦਮੀ ਪਾਰਟੀ ਦੀ ਨਵੀਂ ਪ੍ਰੀਖਿਆ ਹੋਊਗੀ ਇਹ। ਦੇਖਦੇ ਹਾਂ ਕਿ ਲੋਕ ਉਹਨਾਂ ਨੂੰ ਓਨਾ ਪਿਆਰ ਦੇ ਪਾਉਂਦੇ ਆ ਕਿ ਨਹੀਂ।
ਹਾਂ ਬਿਲਕੁਲ ਜੀ, ਪ੍ਰੀਖਿਆ ਤਾਂ ਇਹ ਬਾਕੀ ਧਿਰਾਂ ਦੇ ਲਈ ਵੀ ਹੋਊਗੀ ਵੀ ਭਾਈ ਦੇਖੋ ਕਾਂਗਰਸ ਕਿੰਨੀਆਂ ਕੁ ਵੋਟਾਂ ਲੈ ਕੇ ਜਾਂਦੀ ਆ, ਕਾਂਗਰਸ ਕਿੰਨੀਆਂ ਸੀਟਾਂ ਲੈ ਕੇ ਜਾਂਦੀ ਹੈ, ਇਹ ਵੀ ਪ੍ਰੀਖਿਆ ਹੋਊਗੀ। ਪਰ ਗੱਲ ਇਹ ਜੀ ਕਿ ਇਸ ਪ੍ਰੀਖਿਆ ਦੇ ਵਿੱਚ ਪਾਸ ਕੌਣ ਹੁੰਦਾ, ਸਵਾਲ ਇਹ ਆ, ਕਿਉਂਕਿ ਆਪਾਂ ਪਹਿਲਾਂ ਤਾਂ ਗੱਲ ਕਹਿੰਦੇ ਸੀ ਵੀ ਸੈਮੀ ਫਾਈਨਲ ਚੋਣਾਂ ਜਿਹੜੀਆਂ ਉਹ ਆਹੀ ਆ ਜਿਹੜੀਆਂ ਲੋਕ ਸਭਾ ਦੀਆਂ ਨਿਕਲੀਆਂ 27 ਵਾਸਤੇ ਸੈਮੀ ਫਾਈਨਲ। ਪਰ ਹੁਣ ਅਗਲੀ ਗੱਲ ਇਹ ਆ ਵੀ ਭਾਈ ਸੈਮੀ ਫਾਈਨਲ ਤਾਂ ਅਸਲ ਦੇ ਵਿੱਚ ਆਹ ਜ਼ਿਮਨੀ ਚੋਣਾਂ ਹੋਣੀਆਂ। ਸੋ ਆਮ ਆਦਮੀ ਪਾਰਟੀ ਚਾਹੂਗੀ ਕਿ ਅਸੀਂ ਭਾਈ ਆਪਣੀਆਂ ਸੀਟਾਂ ਬਚਾਈਏ, ਕਿਉਂਕਿ ਉਹਨਾਂ ਦੀ ਜਿਹੜੀ ਸੀਟ ਆ ਚੱਬੇਵਾਲ ਵਾਲੀ, ਕਿਉਂਕਿ ਵੈਸੇ ਤਾਂ ਚਲੋ ਕਾਂਗਰਸ ਦੀ ਸੀਟ ਆ ਸੀਗੀ ਉਹ, ਪਰ ਹੁਣ ਤਾਂ ਇਹ ਮੰਨਦੇ ਜੀ ਕਿ ਜਦੋਂ ਚੱਬੇਵਾਲ ਸਾਡਾ ਸੀਗਾ ਤੇ ਭਾਈ ਇਹ ਸੀਟ ਵੀ ਸਾਡੀ ਹੋਵੇ। ਮੀਤ ਹੇਰ ਵਾਲੀ ਵੀ ਇਹਨਾਂ ਨੇ ਬਚਾਉਣੀ ਹੈ, ਇਹਨਾਂ ਨੇ ਕੋਸ਼ਿਸ਼ ਕਰਨੀ ਵੀ ਸ਼ੀਤਲ ਅੰਗੁਰਾਲ ਵਾਲੀ ਵੀ ਅਸੀਂ ਬਚਾਈਏ। ਤਿੰਨ ਤਾਂ ਇਹਨਾਂ ਦੀਆਂ ਸਿੱਧੇ ਤੌਰ ਦੇ ਉੱਤੇ ਹੀ ਆ। ਸੋ ਇਹ ਇੱਕ ਬੜੀ ਵੱਡੀ ਪ੍ਰੀਖਿਆ ਹੋਊਗੀ ਆਮ ਆਦਮੀ ਪਾਰਟੀ ਵਾਸਤੇ, ਉਹ ਵੀ ਉਸ ਵੇਲੇ ਜਦੋਂ ਆਮ ਆਦਮੀ ਪਾਰਟੀ ਦਾ ਘਟਾਅ Punjab ਦੇ ਵਿੱਚ ਬਹੁਤ ਹੋ ਗਿਆ।
ਜਦੋਂ ਆਮ ਆਦਮੀ ਪਾਰਟੀ ਨੂੰ ਲੋਕ ਪਹਿਲਾਂ ਵਾਂਗੂ ਹੁਣ ਪਿਆਰ ਨਹੀਂ ਕਰਦੇ। ਤੁਸੀਂ ਦੇਖੋ ਪਿੰਡਾਂ ਦੇ ਵਿੱਚ ਲਹਿਰ ਕਿਵੇਂ ਬਣੀ ਸੀ, ਆਮ ਆਦਮੀ ਪਾਰਟੀ ਘਰ ਘਰ ਦੇ ਵਿੱਚ ਝਾੜੂ, ਲੋਕ ਤਾਂ ਆਪਦੇ ਬੂਹਿਆਂ ਦੇ ਦੁਆਲੇ ਝਾੜੂ ਰੱਖਣ ਲੱਗ ਗਏ ਸੀ ਗੇਟ ਦੇ ਉੱਤੇ, ਕੌਲੇ ਦੇ ਉੱਤੇ, ਵੀ ਭਾਈ ਅਸੀਂ ਝਾੜੂ ਵਾਲੇ ਆ। ਤੇ ਹੁਣ ਬੰਦਾ ਇਹ ਗੱਲ ਕਹਿੰਦਾ ਨਾ ਵੀ ਆਪਾਂ ਤਾਂ ਨਹੀਂ। ਲੋਕ ਜਿੱਥੋਂ ਜਿੱਥੋਂ ਆਏ ਸੀ, ਅਕਾਲੀ ਦਲ ਵਾਲੇ ਲੋਕ ਅਕਾਲੀ ਦਲ 'ਚ ਜੁੜ ਗਏ, ਬੀਜੇਪੀ ਦੇ ਵਿੱਚੋਂ ਆਏ ਲੋਕ ਬੀਜੇਪੀ 'ਚ ਵਾਪਸ ਚਲੇ ਗਏ ਆ, ਕਾਂਗਰਸ ਦੇ ਵਿੱਚੋਂ ਆਏ ਲੋਕ ਕਾਂਗਰਸ ਦੇ ਵਿੱਚ ਵਾਪਸ ਤੁਰ ਗਏ ਆ। ਮਤਲਬ ਇਹ ਜੀ ਕਿ ਲੋਕ ਇੰਨੇ ਕੁ ਬੋਰ ਹੋ ਗਏ, ਲੋਕ ਇੰਨੇ ਕੁ ਉਕਤਾ ਗਏ, ਲੋਕਾਂ ਨੂੰ ਪਤਾ ਵੀ ਕੱਲੀਆਂ ਗੱਲਾਂ ਹੀ ਆ ਇੱਥੇ, ਕੱਲੇ ਬੋਰਡ ਆ, ਮਸ਼ਹੂਰੀਆਂ, ਗੱਲਾਂ, ਕਿੱਕਲੀਆਂ, ਚੁਟਕਲੇ, ਆਹ ਕੁਝ ਆ। ਤੇ ਕਿਸੇ ਵੀ ਮੰਤਰੀ ਦੀ ਪੇਸ਼ ਨਹੀਂ ਚੱਲਦੀ, ਕਿਸੇ ਵਿਧਾਇਕ ਦੀ ਪੇਸ਼ ਨਹੀਂ ਚੱਲਦੀ, ਨਾ ਕਿਸੇ ਦਾ ਕੋਈ ਥਾਣੇ 'ਚ ਕੰਮ ਹੁੰਦਾ, ਨਾ ਕਿਸੇ ਦਾ ਕਚਹਿਰੀ 'ਚ ਕੰਮ ਹੁੰਦਾ। ਸੋ ਉੱਤੋਂ ਫੋਨ ਆਊਗਾ, ਉੱਤੋਂ ਫੋਨ ਆਊਗਾ, ਐਂ ਹੋਈ ਜਾਂਦਾ। ਮੇਰੀ ਇੱਕ ਵਿਧਾਇਕ ਨਾਲ ਗੱਲ ਹੋਈ, ਉਹ ਕਹਿੰਦਾ ਬਾਈ ਜੀ ਕੰਮ ਤਾਂ ਅਸੀਂ ਲੋਕਾਂ ਦੇ ਉਦੋਂ ਕਰਨੇ ਜਦੋਂ ਸਾਨੂੰ ਬਜਟ ਮਿਲੂਗਾ, ਸਾਨੂੰ ਬਜਟ ਹੀ ਕੋਈ ਨਹੀਂ ਮਿਲਦਾ। ਤੇ ਉੱਤੋਂ ਬਸ ਕਦੇ ਦਿੱਲੀ ਤੋਂ ਆ ਗਈ ਸਰਵੇ ਟੀਮ ਵੀ ਭਾਈ ਵਿਧਾਇਕ ਕਿਵੇਂ ਕੰਮ ਕਰਦਾ, ਕਦੇ ਚੰਡੀਗੜ੍ਹੋਂ ਆ ਗਈ। ਸਾਡੀ ਤਾਂ ਬਸ ਇੰਸਪੈਕਸ਼ਨਾਂ ਤੇ ਹੀ ਆ ਸਾਡਾ ਸਾਰਾ ਕੰਮ, ਇਹ ਭਾਈ ਇਹਨਾਂ ਦੇ ਬਾਰੇ ਪਤਾ ਕਰੋ ਵੀ ਕਰਦੇ ਕੀ ਕੀ ਹੈ ਜੀ।
ਜੀ ਟਹਿਣਾ ਸਾਹਿਬ, ਉੱਧਰ ਚੰਦੂ ਮਾਜਰਾ ਸਾਹਿਬ ਦੀ ਗੱਲ ਕਰਦੇ, ਉਹਨਾਂ ਦਾ ਬਿਆਨ ਸਾਹਮਣੇ ਆਇਆ, ਉਹ ਕਹਿੰਦੇ ਸਾਡਾ ਤਾਂ ਬਹੁਤ ਬੁਰਾ ਹਾਲ ਹੋਇਆ ਜੀ।
ਬਿਲਕੁਲ ਜੀ, ਅਕਾਲੀ ਦਲ ਦਾ ਜਿੰਨਾ ਬੁਰਾ ਹਾਲ ਹੋਇਆ ਮੇਰਾ ਖਿਆਲ ਹੈ ਵੀ ਕੁਝ ਕਹਿਣ ਦੀ ਲੋੜ ਤਾਂ ਹੈ ਨਹੀਂ। ਤੇ ਚੰਦੂ ਮਾਜਰਾ ਸਾਹਿਬ ਮੰਨ ਗਏ ਆ, ਤੇ ਮੈਂ ਮੰਨਦਾ ਜੀ ਇਹ ਵੀ ਇੱਕ ਵੱਡੀ ਪ੍ਰਾਪਤੀ ਆ। ਤੇ ਜਿਹੜੀ ਪਾਰਟੀ ਜਿੱਥੇ ਜੇ ਖੜੀ ਹੋਵੇ ਜਾਂ ਜਿਹੜੇ ਵੀ ਵਿਅਕਤੀ ਨੂੰ, ਜਿਹੜੇ ਵੀ ਅਦਾਰੇ ਨੂੰ, ਜਿਹੜੀ ਵੀ ਪਾਰਟੀ ਨੂੰ ਅਸਫਲਤਾ ਮਿਲੇ, ਉਹਨੂੰ ਇਹ ਗੱਲ ਕਬੂਲ ਕਰ ਲੈਣੀ ਚਾਹੀਦੀ ਵੀ ਭਾਈ ਹੁਣ ਸਾਡੇ ਪਿੜ ਪੱਲੇ ਘੱਟ ਕੁਝ ਆ ਜਾਂ ਨਹੀਂ ਕੁਝ। ਦੇਖੋ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਆ, ਪਰ ਅਕਾਲੀ ਦਲ ਦੀ ਲੀਡਰਸ਼ਿਪ ਦੇ ਵਿੱਚ ਤਾਂ ਬੜਾ ਵੱਡਾ ਬਦਲਾਅ ਕਰਨ ਦੀ ਲੋੜ ਆ। ਨਵੇਂ ਚਿਹਰੇ ਅਕਾਲੀ ਦਲ ਪੈਦਾ ਹੀ ਨਹੀਂ ਕਰ ਸਕਿਆ। ਤੁਸੀਂ ਦੇਖੋ ਵੀ ਜਦੋਂ ਤੋਂ ਅਸੀਂ ਬਚਪਨ ਦੇ ਵਿੱਚ ਸੀ ਤੇ ਹੁਣ ਜਦੋਂ ਤੋਂ ਵੱਡੇ ਹੋਏ ਆ, ਉਹੀ 20 ਕੁ ਬੰਦੇ ਜਿਹੜੇ ਅਕਾਲੀ ਦਲ ਦੇ ਵਿੱਚ ਰਿਪੀਟ ਹੋਈ ਜਾਂਦੇ ਆ। ਉਹ ਬਈ ਆ ਉਹੀ ਬੰਦੇ ਚੋਣ ਲੜ ਲੈਂਦੇ ਆ, ਉਹੀ ਕੋਰ ਕਮੇਟੀ ਮੈਂਬਰ ਹੁੰਦੇ ਆ, ਉਹੀ ਪਤਾ ਲੱਗਦਾ ਜੀ ਕਿ ਜਿਹੜੀ ਆ ਚੋਣ ਮੈਨੀਫੈਸਟੋ ਕਮੇਟੀ ਦੇ ਮੈਂਬਰ ਹੁੰਦੇ ਆ, ਉਹੀ ਹਾਰ ਕੇ ਹਾਰ ਦੇ ਕਾਰਨਾਂ ਦਾ ਮੁਲਾਂਕਣ ਕਰਨ ਲੱਗ ਜਾਂਦੇ ਆ, ਉਹੀ ਮੰਤਰੀ ਬਣ ਜਾਂਦੇ ਆ, ਉਹੀ ਬੰਦੇ ਨੂੰ ਬੰਦੇ ਕੱਢ ਦਿੰਦੇ ਵੀ ਭਾਈ ਪਾਰਟੀ ਦੇ ਵਿੱਚੋਂ 4 ਜਣੇ ਮਿਲ ਕੇ ਪੰਜਵੇਂ ਨੂੰ ਕੱਢ ਦਿੰਦੇ ਆ। ਸੋ ਆਹ ਗੱਲਾਂ ਅਸੀਂ ਰਿਪੀਟ ਤੇ ਦੇਖੀਆਂ। ਹੁਣ ਦੇਖੋ ਨਵੀਂ ਲੀਡਰਸ਼ਿਪ ਦੀ ਲੋੜ ਹੈਗੀ ਆ ਅਕਾਲੀ ਦਲ ਦੇ ਵਿੱਚ, ਪਰ ਇੱਦਾਂ ਸੰਭਵ ਨਹੀਂ ਕਿਉਂਕਿ ਕਈ ਤਰ੍ਹਾਂ ਦੀਆਂ ਪਰਿਵਾਰਕ ਮਜਬੂਰੀਆਂ ਆ ਜਾਂਦੀਆਂ, ਕਈ ਤਰ੍ਹਾਂ ਦੀਆਂ ਪਾਰਟੀ ਦੀਆਂ ਹੋਰ ਮਜਬੂਰੀਆਂ ਹੋਣਗੀਆਂ। ਪਰ ਗੱਲ ਇਹ ਜੀ ਕਿ ਅਕਾਲੀ ਦਲ ਦੇ 10 ਉਮੀਦਵਾਰਾਂ ਦੀ ਜ਼ਮਾਨਤ ਜ਼ਬਤ ਹੋਈ ਹੈ ਇਹਨਾਂ ਚੋਣਾਂ ਦੇ ਵਿੱਚ, ਤੇ ਸਿਰਫ ਇੱਕ ਸੀਟ ਉਹਨਾਂ ਨੇ ਹਾਸਲ ਕੀਤੀ ਹੈ। ਤੇ ਚੰਦੂ ਮਾਜਰਾ ਨੇ ਇਹ ਗੱਲ ਕਹੀ ਹੈ ਕਿ ਸਾਡਾ ਤਾਂ ਬਿਲਕੁਲ ਭੱਠਾ ਹੀ ਬਹਿ ਗਿਆ, ਅਸੀਂ ਬੀਜੇਪੀ ਤੋਂ ਵੀ ਪਿੱਛੇ ਰਹਿ ਗਏ ਹਾਂ। ਇਹਨਾਂ ਨੂੰ ਵੋਟਾਂ ਪਈਆਂ 13 ਪੁਆਇੰਟ ਕੁਝ ਫੀਸਦੀ ਤੇ ਬੀਜੇਪੀ ਨੂੰ ਵੋਟਾਂ ਪਈਆਂ 18 ਪੁਆਇੰਟ ਤੇ ਕੁਝ ਫੀਸਦੀ। ਮਤਲਬ ਇਹ ਹੈ ਜੀ ਕਿ ਕਿੰਨਾ ਵੱਡਾ ਫਰਕ ਆ ਵੋਟਰ ਦੀ ਗਿਣਤੀ ਦੇ ਵਿੱਚ, ਵੋਟਾਂ ਦੀ ਗਿਣਤੀ ਦੇ ਵਿੱਚ। ਸੋ ਅਕਾਲੀ ਦਲ ਜੇਕਰ ਭਵਿੱਖ ਦੇ ਵਿੱਚ ਕੋਈ ਵੱਡੇ ਤੇ ਚੰਗੇ ਫੈਸਲੇ ਲਊਗਾ ਤਾਂ ਠੀਕ ਹੈ, ਨਹੀਂ ਤਾਂ ਉਹਨਾਂ ਦੇ ਛੋਲੇ ਵਿਕੇ ਪਏ ਆ ਜੀ।
ਜੀ, ਤੇ ਟਹਿਣਾ ਸਾਹਿਬ, ਉੱਧਰ ਦੂਸਰੇ ਬੰਨੇ ਰਵਨੀਤ ਸਿੰਘ ਬਿੱਟੂ ਹੋਰਾਂ ਦੀ ਜਦੋਂ ਗੱਲ ਕਰਦੇ ਹਾਂ, ਕਹਿੰਦੇ ਕਿ ਉਹਨਾਂ ਨੇ ਵੀ ਆਪਣੀ ਹਾਰ ਦਾ ਕਾਰਨ ਦੱਸਿਆ ਜੀ, ਕੀ ਕਾਰਨ ਮੰਨਦੇ ਨੇ ਉਹ?
ਦੇਖੋ, ਹਾਰ ਦਾ ਕਾਰਨ ਤਾਂ ਉਹ ਐਵੇਂ ਕਿੜ ਜਿਹੀ ਕੱਢਦੇ ਆ, ਕਹਿੰਦੇ ਜੀ ਕਾਮਰੇਡ ਗੁੰਡੇ ਆ ਜਿਨ੍ਹਾਂ ਨੇ ਸਾਨੂੰ ਹਰਾਇਆ। ਉਹ ਇਹ ਨਹੀਂ ਕਹਿੰਦੇ ਵੀ ਕਿਸਾਨ, ਉਹ ਕਹਿੰਦੇ ਕਿਸਾਨ ਨਹੀਂ, ਇਹ ਕਾਮਰੇਡ ਗੁੰਡੇ ਹਨ। ਉਹ ਕਹਿੰਦਾ ਜੀ ਕਿ 5 ਵਿਧਾਨ ਸਭਾ ਹਲਕਿਆਂ ਦੇ ਵਿੱਚ ਤਾਂ ਮੇਰੀ ਚੜ੍ਹਤ ਰਹੀ ਆ ਤੇ ਤਿੰਨਾਂ ਦੇ ਵਿੱਚ ਜਿੱਥੇ ਕਾਮਰੇਡ ਗੁੰਡਿਆਂ ਨੇ ਸਾਡਾ ਪਿੰਡਾਂ ਦੇ ਵਿੱਚ ਜਾਣ ਤੋਂ ਰਾਹ ਰੋਕਿਆ, ਉਹਨਾਂ ਥਾਵਾਂ ਦੇ ਉੱਤੇ ਕਹਿੰਦਾ ਅਸੀਂ ਹਾਰੇ ਆ। ਤੇ ਕਹਿੰਦਾ ਕੋਈ ਗੱਲ ਨਹੀਂ, ਹਾਰ ਜਿੱਤ ਬਣੀ ਆਈ ਆ ਤੇ ਅਸੀਂ ਕਹਿੰਦਾ ਜੀ ਫੇਰ ਜਿੱਤਾਂਗੇ। ਉਹ ਕਹਿੰਦਾ ਜੀ ਕਿ ਬੀਜੇਪੀ ਦੀ ਸਰਕਾਰ ਬਣੂਗੀ 27 ਦੇ ਵਿੱਚ। ਉਹ ਕਹਿੰਦਾ ਜੀ ਅਸੀਂ ਤੁਹਾਨੂੰ ਕਮਾਲ ਕਰਕੇ ਦਿਖਾਵਾਂਗੇ। ਉਹ ਕਹਿੰਦਾ ਜੀ ਨਗਰ ਨਿਗਮ ਦੀਆਂ ਇਲੈਕਸ਼ਨਾਂ ਦੇ ਵਿੱਚ ਮੇਅਰ ਅਸੀਂ ਲੁਧਿਆਣੇ ਦੇ ਵਿੱਚ ਆਪਣਾ ਬਣਾਵਾਂਗੇ। ਸੋ ਜਿੰਨਾ ਬੀਜੇਪੀ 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 ਕਰੀ ਜਾਂਦਾ ਰਵਨੀਤ ਬਿੱਟੂ, ਇੰਨਾ ਮੈਂ ਨਹੀਂ ਦੇਖਿਆ ਕਦੇ ਉਹਨੇ ਕਾਂਗਰਸ 'ਚ ਰਹਿ ਕੇ ਕਾਂਗਰਸ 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 ਕੀਤਾ ਹੋਵੇ। ਜਿਨ੍ਹਾਂ ਨੇ 3 ਵਾਰ ਮੈਂਬਰ ਪਾਰਲੀਮੈਂਟ ਬਣਾਇਆ ਉਹਨਾਂ ਨੂੰ ਮਾੜਾ ਕਹੀ ਜਾਣਾ, ਜਿਨ੍ਹਾਂ ਦੇ ਕੋਲੋਂ ਕੁਝ ਵੀ ਨਹੀਂ ਮਿਲਿਆ ਹਾਲੇ ਤੱਕ ਉਹਨਾਂ ਦੀਆਂ ਸਿਫਤਾਂ ਕਰੀ ਜਾਣੀਆਂ। ਵੀ ਪਤਾ ਨਹੀਂ ਬਿੱਟੂ ਸਾਹਿਬ ਦੀ ਸੋਚ ਕੀ ਆ, ਪਰ ਗੱਲ ਇਹ ਵੀ ਉਹਨਾਂ ਨੇ ਕੱਲ੍ਹ ਕਿੜ ਜਿਹੀ ਕੱਢੀ ਆ, ਆਪਦਾ ਹਰਖ ਜਿਹਾ ਕੱਢੀ ਗਏ ਆ ਵੀ ਲੈ ਮਨਰੇਗਾ ਵਾਲੇ ਪੈਸੇ ਤਾਂ ਕੇਂਦਰ ਤੋਂ ਹੀ ਮਿਲਣੇ ਆ, ਬਾਕੀ ਲੋਕ ਪੱਖੀ ਗੱਲਾਂ ਜਿਹੜੀਆਂ ਵਿਕਾਸ ਦੇ ਕੰਮ ਆ ਪੈਸੇ ਤਾਂ ਉੱਥੋਂ ਹੀ ਮਿਲਣੇ ਆ, ਤੇ ਤੁਸੀਂ ਮੈਨੂੰ ਹੀ ਹਰਾਤਾ ਤੇ ਭਾਈ ਹੁਣ ਤੁਹਾਨੂੰ ਪੈਸਿਆਂ ਦੇ ਵਿੱਚ ਫੇਰ ਦਿੱਕਤ ਆ ਸਕਦੀ ਆ। ਸੋ ਆਹ ਗੱਲਾਂ ਜਿਹੜੀਆਂ ਉਹ ਤੰਜ਼ਾਂ ਦੀਆਂ ਕੱਸਦੇ ਰਹੇ ਆ, ਹੋਰ ਕੋਈ ਗੱਲ ਦੇ ਵਿੱਚ ਕੱਢਣ ਪਾਉਣ ਨੂੰ ਕੁਝ ਹੈ ਨਹੀਂ ਸੀ।
ਜੀ, ਤੇ ਟਹਿਣਾ ਸਾਹਿਬ, Punjab ਦੇ 67,000 ਤੋਂ ਵੱਧ ਲੋਕਾਂ ਨੇ ਨੋਟਾ ਦਾ ਬਟਨ ਵੀ ਨੱਪਿਆ ਜੀ।
ਹਾਂ ਬਿਲਕੁਲ ਜੀ, ਦੇਖੋ Punjab ਦੇ ਲੋਕ ਆ ਜਿਹੜੇ, ਜੇਕਰ ਆਪਾਂ ਪੂਰੀ ਗਿਣਤੀ ਕਰਕੇ ਦੇਖੀਏ 13 ਲੋਕ ਸਭਾ ਹਲਕਿਆਂ ਦੇ ਵਿੱਚ ਤਾਂ 67,000 ਦੇ ਨੇੜੇ ਤੇੜੇ ਲੋਕ ਆ ਜਿਨ੍ਹਾਂ ਨੇ ਨੋਟਾ ਦਾ ਬਟਨ ਨੱਪਿਆ। ਸੋ ਦੇਖੋ Punjab ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਉਮੀਦਵਾਰਾਂ ਨੂੰ ਕਿਸੇ ਨੂੰ ਐਤਕੀ ਵੋਟਾਂ ਕਿੰਨੀਆਂ ਪਈਆਂ, ਕਿਸੇ ਨੂੰ ਕਿੰਨੀਆਂ ਪਈਆਂ, ਕਿਸੇ ਨੂੰ 67,000 ਵੀ ਪਈਆਂ ਹੋਣੀਆਂ, ਪਰ ਕੱਲੇ ਨੋਟਾ ਦੇ ਬਟਨ ਨੂੰ ਪੂਰੇ Punjab ਦੇ ਵਿੱਚ 67,000 ਤੋਂ ਵੱਧ ਦਬਾਇਆ ਗਿਆ। ਉਹ ਮੈਂ ਅੱਜ ਰਿਪੋਰਟ ਪੜ੍ਹਦਾ ਸੀ, ਕਹਿੰਦੇ ਪੂਰੇ Bharat ਦੇ ਵਿੱਚ ਜੇਕਰ ਨੋਟਾ ਦਾ ਬਟਨ ਦੇਖੀਏ ਨਾ ਤਾਂ 38 ਪਾਰਟੀਆਂ ਤੋਂ ਵੱਧ ਵੋਟਾਂ ਤਾਂ ਨੋਟਾ ਨੂੰ ਹੀ ਪੈ ਗਈਆਂ ਜੇ ਟੋਟਲ ਦੇਖੀਏ ਤਾਂ। ਸੋ ਇਹ ਹੈ ਜੀ ਕਿ ਐਤਕੀ Bharat ਦੇ ਲੋਕਾਂ ਨੇ ਨੋਟਾ ਦੀ ਵਰਤੋਂ ਕਾਫੀ ਕੀਤੀ ਹੈ।
ਜੀ, ਤੇ ਟਹਿਣਾ ਸਾਹਿਬ, ਮੌਸਮ ਕਿਵੇਂ ਹੈ ਜੀ Punjab ਦਾ?
Punjab ਦੇ ਵਿੱਚ ਮੌਸਮ ਠੀਕ ਹੋ ਗਿਆ ਜੀ। ਲੰਘੇ ਕੱਲ੍ਹ jalandhar ਦੇ ਵਿੱਚ ਤੇ Punjab ਦੇ ਕਈ ਹੋਰ ਹਿੱਸਿਆਂ ਦੇ ਵਿੱਚ ਤੇ ਝੱਖੜ ਝੁੱਲਾ ਬਹੁਤ ਆਥਣ ਦੇ ਵੇਲੇ ਆਇਆ, ਮੀਂਹ ਵੀ ਕਈ ਥਾਵਾਂ ਦੇ ਉੱਤੇ ਪੈ ਗਿਆ, ਜਿਹਦੇ ਕਰਕੇ ਥੋੜ੍ਹਾ ਜਿਹਾ ਟੈਂਪਰੇਚਰ ਠੀਕ ਹੋ ਗਿਆ ਜੀ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ ਅੱਜ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ ਜੀ।